ਨਸ਼ਿਆਂ ਵਿਰੁੱਧ ਦੇ ਤਹਿਤ ਸਾਡੇ ਵੱਖ-ਵੱਖ ਕੇਸਿਸ ਚ ਕੱਲ 7 ਦੋਸ਼ੀ ਅਰੈਸਟ ਕਰਕੇ ਅਸੀਂ 4.5 ਕਿਲੋ ਹਿਰੋਇਨ ਰਿਕਵਰ ਕੀਤੀ ਹੈ ਇਹਦੇ ਵਿੱਚ ਥਾਣਾ ਘਰਿੰਡਾ ਚ 3 ਵਿਅਕਤੀ ਹਰਪ੍ਰੀਤ ਇਲੀਆਸ ਹਨੀ ਇਹ ਲੁਧਿਆਣੇ ਦਾ ਰਹਿਣ ਵਾਲਾ ਤੇ 2 ਇੱਥੇ ਤੇ ਲੋਕਲ ਵਿਅਕਤੀ ਜਸ਼ਨਦੀਪ ਤੇ ਆਕਾਸ਼ਦੀਪ ਇਹ ਮੋਦਾ ਪਿੰਡ ਹੈਗਾ ਆਪਣਾ ਮੋਦੇ ਪਿੰਡ ਘਰਿੰਡੇ ਥਾਣੇ ਵਿੱਚ ਪੈਂਦਾ ਹੈ ਇਤੋਂ ਇਹ ਤਿੰਨਾਂ ਨੂੰ ਅਸੀਂ ਕਾਬੂ ਕਰਕੇ ਜਦੋਂ ਨਾਕੇ ਤੇ ਅਸੀਂ ਚੈਕਿੰਗ ਕਰ ਰਹੇ ਸੀਗੇ ਇਹਨਾਂ ਕੋਲੋਂ 3 ਕਿਲੋ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤਾਂ ਸਾਡੀ ਟੀਮ ਨੇ ਬੜੀ ਹੀ ਵਧੀਆ ਤਰੀਕੇ ਨਾਲ ਡੂੰਘਾਈ ਨਾਲ ਤਫ਼ਤੀਸ਼ ਕਰਦੇ ਹਾਂ ਇਹਨਾਂ ਦੀ ਬੈਕਵਰਡ ਲਿੰਕੇਜ ਜਦੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਤਾ ਚੱਲਿਆ ਕਿ ਇੱਕ ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮੱਗਲਰ ਹੈ ਜਿਹੜਾ ਕਿ ਪਟ ਐਨ ਡੀ ਪੀਐਸ ਦੇ ਤਹਿਤ ਹਜੇ ਅਸੀਂ ਡੀਟੇਨ ਕੀਤਾ ਹੋਇਆ ਜੇਲ੍ਹ ਚ ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਰੇਲੀਆ ਸੈਂਟੀਏ ਡੈਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ ਇਹ ਦਾ ਕੇਸਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਪਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ ਇੱਕ ਹੋਰ ਤੁਹਾਡੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲਿਆਉਣਾ ਚਾਹੁੰਦਾ ਹਾਂ ਇੱਕ ਹੈਪੀ ਪਸ਼ਿਆ ਨਾਦਾ ਇੱਕ ਅਤਵਾਦੀ ਹੈਗਾ ਜਿਹੜਾ ਫੋਰਨ ਬੇਸਡ ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ ਡੇਡ ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ ਇਹ ਚਾਰ ਨੇ ਸਾਡੇ ਜੀ ਗੁਰਪ੍ਰੀ ਤੇਲੀਅਸ ਗੋਪੀ ਇੱਕ ਹੈਗਾ ਜੀ ਭਗਵਾਨ ਇੱਕ ਹੈਗਾ ਜੀ ਰਾਜਨ ਮਸੀ ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ ਇਹ ਵੀ ਪਿੰਡ ਸੁਧਾਰ ਦਾ ਇਸ ਚਾਰੋ ਠਾਣਾ ਰੰਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ ਕਿਲੋ 544 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਬਾਕੀ ਵੀ ਸਾਡੀਆਂ ਟੀਮਸ ਨੇ ਲੱਗੀਆਂ ਹੋਈਆਂ ਨੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਿਓ ਸੀਐਮ ਸਾਹਿਬ ਮਾਣਿਓ ਡੀਜੀਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦੇ ਹਾਕੀ ਪੁਲਿਸ ਉਹ ਯੁੱਧ ਨਸ਼ਿਆਂ ਵਿਰੁੱਧ ਚ ਕਾਮਯਾਬ ਹੋਵੇ ਬਿਲਕੁਲ ਜੀ ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਨਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਨਡੀਪੀਐਸ ਐਕਟ ਦੇ ਤਹਿਤ ਉਹਦੇ ਤਹਿਤ ਅਸੀਂ ਇਹਨੂੰ ਡਿਟੇਨ ਕਰਕੇ ਰੱਖਿਆ ਹੋਇਆ ਹੈ ਜੇਲ੍ਹ ਚ ਬੰਦ ਹੈ ਸਰ ਜਿਹੜਾ ਇੱਥੇ ਇਨਕਾਊਂਟਰ ਜਿਹੜਾ ਹੋਇਆ ਹੈ ਰਾਸ਼ਦੀਪ ਸਿੰਘ ਜੀ ਨੇ ਭੱਜਣ ਦੀ ਕੋਸ਼ਿਸ਼ ਕੀਤੀ ਰਿਕਵਰ ਕਰਾਉਣ ਗਏ ਸੀਗੇ ਜਾਂ ਇਹ ਮਾਲ ਏਰੀਆ ਚ ਹੀ ਸੀਗਾ ਜੀ ਥਾਣਾ ਕੰਬੋਦੇ ਏਰੀਆ ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਲਈ ਆਏ ਸੀ ਤੇ ਨਾਲ ਹੀ ਇਹਦੇ ਜਿਹੜੇ ਨੇ ਐਕਟਿਵਾ ਯੂਜ਼ ਕੀਤਾ ਸੀਗਾ ਗ੍ਰੇ ਕਲਰ ਦਾ ਐਕਟਿਵਾ ਸੀਗਾ ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਜੀ ਇਨਕਸ਼ਾਫ ਤੇ ਨਹੀਂ ਪੁਲਿਸ ਦੀ ਬਚਾ ਜਦੋਂ ਜਸ਼ਨਦੀਪ ਸਿੰਘ ਗਿਆ ਫਿਰ ਮੋਦੀ ਦਾ ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ ਇਹਦੇ ਪਰਵਾਹ ਤੇ ਵੀ ਕਿਸੇ ਨੇ ਕੋਈ ਮਾਮਲਾ ਦਰਜ ਹੈ ਜੀ ਤਾਂ ਦੇਖੋ ਜੀ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਢ ਗੁਆਂਢ ਦੇ ਸਾਥੀ ਨੇ ਉਹਨਾਂ ਤੇ ਵੀ ਕਿਸੇ ਦੇ ਪਰਚਾ ਹੈਗਾ ਦਰਜ ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਸ ਐ ਉਹਨਾਂ ਤੇ ਕਿੰਨੇ ਕੇਸ ਦਰਜ ਨੇ ਅਸੀਂ ਢੰਗਾਈ ਨਾ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜ ਦੇ ਸਜਾਉਂ। ਆਕਾਸ਼ ਵੀ ਤੇ ਜਸ਼ਨ ਵੀ ਇਕੱਠਾ ਕੰਮ ਕਰਦੇ ਸੀ ਜੀ। ਬਿਲਕੁਲ ਜੀ ਇਕੱਠੇ ਕੰਮ ਕਰਦੇ ਸੀ। ਉਹ ਦੇ ਕਰ ਲੱਗੇ ਹੁੰਦੇ ਕਿ ਪੁਰਾਣੇ ਸੀ ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ 1.5 ਸਾਲ ਜਿਹੜੀ ਹੈ ਰਹੀ ਨੇ ਇਹ ਇੰਦਾਂ ਨੇ ਆਪ ਦੱਸਿਆ ਵੀ ਪਸ਼ੇ ਇਹਦਾ ਜਿਹਾ ਉਹਦਾ ਕਾਰੋਬਾਰ ਚਲਾਉਂਦੇ ਪਏ ਸੀ। ਨਹੀਂ ਜੀ ਇਹ ਉਹਦਾ ਕਾਰੋਬਾਰ ਚਲਾ ਰਹੇ ਸੀਗੇ ਜੀ ਇਹ ਹੈਪੀ ਪਸ਼ੇ ਦੇ ਬੜੇ ਹੀ ক্লোਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਸਾਡੀ ਗ੍ਰਿਫਤੋ ਹਜੇ ਬਾਹਰ ਹੈ ਜਿਸ ਅਸੀਂ ਆਈਡੈਂਟੀਫਾਈ ਕੀਤਾ ਹੋਇਆ ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਬਾਰਡਰ ਰੀਜੀਅਨ ਸਰਵਿਸ ਰਿਸਪੌਂਸ ਕਿੰਦਾ ਦਾ ਲੱਗ ਰਿਹਾ ਜਿਹੜਾ ਤੁਸੀਂ ਹੁਣ ਸਾਰਾ ਆਪਰੇਸ਼ਨ ਜੋਧਾ ਲੱਗਿਆ ਦਾ ਸਾਰਾ ਇੰਜੀਨੀਅਰ ਕਵਰੀ ਦੇਖ ਰਹੇ ਘ੍ਰਿੰਡਾ ਉਹ ਵੱਖਰਾ ਹੀ ਪਹਿਲਾਂ ਨਾਲ ਹੋ ਜੋ Yeah,